ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਬੁੱਲ੍ਹੋਵਾਲ ਵਿੱਚ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ balbir singh pannu ਨੇ ਪਿੰਡ ਵਿੱਚ ਬਣੀ ਨਾਨਕ ਬਗੀਚੀ ਦਾ ਉਦਘਾਟਨ ਕੀਤਾ, ਜਿਸ ਵਿੱਚ ਪੰਜ ਸੌ ਦੇ ਕਰੀਬ ਤੇਈ ਕਿਸਮ ਦੇ ਬੂਟੇ ਲਗਾਏ ਗਏ। ਇਸ ਮੌਕੇ ਪਿੰਡ ਵਾਸੀਆਂ ਨੇ ਕੁਝ ਸਮੱਸਿਆਵਾਂ chairman pannu ਨੂੰ ਦੱਸੀਆਂ। balbir singh pannu ਨੇ ਮੌਕੇ ਦੇ ਉੱਤੇ ਹੀ ਸੰਬੰਧਿਤ ਅਧਿਕਾਰੀਆਂ ਨੂੰ ਫੋਨ ਕਰਕੇ ਜਲਦੀ ਤੋਂ ਜਲਦੀ ਸਮੱਸਿਆਵਾਂ ਹੱਲ ਕਰਨ ਦਾ ਪਿੰਡ ਵਾਸੀਆਂ ਨੂੰ ਭਰੋਸਾ ਦਿੱਤਾ। ਇਸ ਮੌਕੇ ਪਿੰਡ ਵਾਸੀਆਂ ਤੋਂ ਇਲਾਵਾ ਵਣ ਰੇਂਜ ਅਫਸਰ ਅਲੀਵਾਲ ਸਰਦਾਰ ਪ੍ਰਿਤਪਾਲ ਸਿੰਘ ਤੋਂ ਇਲਾਵਾ ਹੋਰ ਵੀ ਵਣ ਵਿਭਾਗ ਅਲੀਵਾਲ ਦਾ ਸਟਾਫ ਮੌਜੂਦ ਰਿਹਾ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮੰਨ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਨੂੰ ਲਗਾਤਾਰ ਜਾਰੀ ਰੱਖਿਆ ਹੈ ਔਰ ਲਗਾਤਾਰ ਵਚਨਬੱਧ ਨੇ ਇਸ ਪਿੰਡਾਂ ਦੇ ਵਿੱਚ ਜਿੱਦਾਂ ਦੇ ਵੀ ਸੰਗਤ ਦੀ ਡਿਮਾਂਡ ਹੋਊਗੀ, ਉਸ ਹਿਸਾਬ ਨਾਲ ਕੀਤਾ ਜਾਊਗਾ। ਅੱਜ ਸਰਦਾਰ ਪ੍ਰਿਤਪਾਲ ਸਿੰਘ ਜੋ ਰੇਂਜ ਅਫਸਰ ਅਲੀਵਾਲ, ਇਹਨਾਂ ਦੀ ਅਗਵਾਈ ਹੇਠ ਜੋ ਇੱਕ ਨਾਨਕ ਬਗੀਚੀ ਪੰਜ ਸੌ ਤਕਰੀਬਨ ਬੂਟਾ, ਜਿਹਦੇ ਵਿੱਚ ਪੱਚੀ ਤਰ੍ਹਾਂ ਦੇ ਪੌਦੇ ਲਾਏ ਗਏ ਨੇ, ਪਿੰਡ ਬੁੱਲ੍ਹੋਵਾਲ ਦੀ ਸਾਰੀ ਸੰਗਤ ਦੇ ਸਮਰਪਿਤ ਕੀਤਾ ਹੈ। ਔਰ ਪਿੰਡ ਬੁੱਲ੍ਹੋਵਾਲ ਨੂੰ ਬੜੀ ਵੱਡੀ ਦੇਣ ਹੈ। ਇੱਕ ਬੂਟਾ ਲਾਉਣਾ, ਇੱਕ ਬੱਚੇ ਨੂੰ ਪਾਲਣਾ, ਬੱਚੇ ਦੀ ਤਰ੍ਹਾਂ ਬੂਟੇ ਨੂੰ ਪਾਲਣਾ ਪੈਂਦਾ, ਬੜਾ ਵੱਡਾ ਪੁੰਨ ਦਾ ਕੰਮ ਹੁੰਦਾ ਹੈ। ਇੱਕ ਬੂਟਾ ਲਾਉਣ ਦੇ ਨਾਲ ਸਾਡੇ ਆਉਣ ਵਾਲੇ ਬੱਚਿਆਂ ਨੂੰ ਇੱਕ ਸਿੱਖਿਆ ਵੀ ਮਿਲੂਗੀ ਔਰ ਚੰਗੀ ਵਾਤਾਵਰਨ ਵੀ ਮਿਲੂਗਾ। ਔਰ ਮੈਂ ਪੂਰੇ ਸਟਾਫ ਦਾ, ਜਿੰਨਾ ਵੀ ਸਾਡਾ ਵਣ ਵਿਭਾਗ ਦਾ ਸਟਾਫ, ਇਹਨਾਂ ਦਾ ਧੰਨਵਾਦ ਕਰਦਾ ਔਰ ਪਿੰਡ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਵਧੀਆ, ਬਹੁਤ ਵਧੀਆ ਜਗ੍ਹਾ ਜਿਹੜੀ ਆਪਣੇ ਪਿੰਡ ਵੱਲੋਂ ਇਹਨਾਂ ਨੂੰ ਦਿੱਤੀ ਹੈ। ਬਿਲਕੁਲ ਟੈਂਕੀ ਦੇ ਪਾਣੀ ਦਾ ਪ੍ਰਬੰਧ ਹੈ, ਬਿਲਕੁਲ ਬੂਟਿਆਂ ਨੂੰ ਪਾਲਣ ਵਾਸਤੇ ਇਹਨਾਂ ਵਚਨਬੱਧ ਹੈ। ਕਹਿ ਰਹੇ ਵੀ ਅਸੀਂ ਮਨਰੇਗਾ ਦੇ ਵਿੱਚੋਂ ਆਪਣੇ ਪਰਿਵਾਰ ਦੇ ਜਿਹੜੇ ਜੀਅ ਆ, ਇਹਨਾਂ ਨੂੰ ਬੂਟਿਆਂ ਦੀ ਦੇਖਭਾਲ ਵਾਸਤੇ ਲਾਵਾਂਗੇ। ਉਹ ਨਾਲ ਨਾਲ ਪਿੰਡ ਦੀ ਡਿਮਾਂਡ ਸੀ ਵੀ ਇੱਕ ਪਿੰਡ ਦੇ ਵਿੱਚ ਪੁਲੀ, ਜੋ ਪਿੰਡ ਕਬਰਸਤਾਨ ਨੂੰ ਪੁਲੀ ਕਾਫੀ ਸਮੇਂ ਤੋਂ ਰੁਕੀ ਸੀ, ਉਹ ਮੈਂ ਅੱਜ ਹੀ ਮੰਡੀ ਬੋਰਡ ਐਸ ਡੀ ਓ ਸਾਹਿਬ ਨੂੰ ਬੁਲਾਇਆ, ਮੈਂ ਅੱਜ ਹੀ ਐਸਟੀਮੇਟ ਲਾਉਣ ਨੂੰ ਕਿਹਾ ਔਰ ਸੋਮਵਾਰ ਤੱਕ ਮੈਨੂੰ ਮਹਿਕਮੇ ਨੇ, ਮੰਡੀ ਬੋਰਡ ਦੇ ਐਸ ਡੀ ਓ ਸਾਹਿਬ ਨਾਲ ਮੇਰੀ ਗੱਲ ਹੋ ਗਈ, ਵਾਅਦਾ ਕੀਤਾ ਵੀ ਸੋਮਵਾਰ ਤੱਕ ਉਸ ਪੁਲੀ ਨੂੰ ਸ਼ੁਰੂ ਕਰ ਦਿੱਤਾ ਜਾਊਗਾ। ਔਰ ਪਿੰਡ ਦੀ ਫਿਰਨੀ ਦੀ ਜੋ ਡਿਮਾਂਡ ਸੀ, ਪਿੰਡ ਦੀ ਫਿਰਨੀ ਦੀ ਟੈਂਡਰ ਹੋ ਚੁੱਕਾ ਹੈ, ਬਸ ਬਾਰਿਸ਼ਾਂ ਦਾ ਕਰਕੇ ਥੋੜ੍ਹੇ ਦਿਨ ਕੰਮ ਰੁਕਿਆ ਸੀ। ਆ ਪੰਜ ਸੱਤ ਦਿਨ ਤੱਕ ਪਿੰਡ ਦੀ ਫਿਰਨੀ ਦਾ ਕੰਮ ਔਰ ਜਿਹੜੀ ਬੁੱਲ੍ਹੋਵਾਲ ਅੱਡੇ ਤੋਂ ਲੈ ਕੇ ਬੁੱਲ੍ਹੋਵਾਲ ਪਿੰਡ ਤੱਕ ਦਾ ਰੋਡ ਹੈ, ਇਹਨੂੰ ਵੀ ਵਧੀਆ ਸੁਚੱਜੇ ਢੰਗ ਦੇ ਨਾਲ ਤਿਆਰ ਕਰ ਦਿੱਤਾ ਜਾਊਗਾ। ਔਰ ਹੋਰ ਵੀ ਪਿੰਡ ਦੇ ਵਿੱਚ ਛੱਪੜ ਡੂੰਘਾ ਕਰ ਦਿੱਤਾ ਗਿਆ ਸੀ, ਜਿਸ ਕਾਰਨ ਪਿੰਡ ਦੇ ਸੰਗਤ ਨੂੰ ਮੈਂ ਦੇਖ ਰਿਹਾ ਵਾਂ, ਕਈ ਪਰਿਵਾਰਾਂ ਨੂੰ ਕੈਂਸਰ ਦੀ ਪ੍ਰੋਬਲਮ ਆਈ ਹੈ। ਮੈਂ ਪਿੰਡ ਦੀ ਸੰਗਤ ਨੂੰ ਅੱਜ ਵਚਨ ਦੇ ਕੇ ਜਾਣਾ ਕਿ ਇਸ ਛੱਪੜ ਨੂੰ ਪੂਰਿਆ ਜਾਊਗਾ ਔਰ ਛੱਪੜ ਨੂੰ ਜਿਹੜੇ ਤਰੀਕੇ ਨਾਲ ਸੰਗਤ ਕਹੂਗੀ, ਉਸੇ ਤਰੀਕੇ ਦੇ ਨਾਲ ਉਹਨੂੰ ਮਾਡਲ ਕੀਤਾ ਜਾਊਗਾ, ਤਾਂ ਜੋ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕੈਂਸਰ ਦਾ ਮਰੀਜ਼ ਨਾ ਆਵੇ। ਪਿੰਡ ਦੇ ਵਿੱਚ ਪੀਣ ਵਾਲੀ ਪਾਣੀ ਦਾ, ਸ਼ੁੱਧ ਪਾਣੀ ਜੋ ਪੀਣ ਵਾਲਾ ਟੈਂਕੀ ਦਾ ਪਿੰਡ ਦੇ ਘਰ ਘਰ ਤੱਕ ਤਕਰੀਬਨ ਪਹੁੰਚਾ ਦਿੱਤਾ ਗਿਆ। ਜੋ ਘਰ ਨਹੀਂ, ਅੱਜ ਮੈਂ ਵਾਟਰ ਸਪਲਾਈ, ਸਾਡੇ ਮੈਡਮ ਅੱਜ ਆਏ ਨੇ ਵਾਟਰ ਸਪਲਾਈ ਤੋਂ, ਇਹਨਾਂ ਨੂੰ ਮੈਂ ਅੱਜ ਜੋ ਮੈਸੇਜ ਦੇ ਦਿੱਤਾ ਵੀ ਜਿਹੜੇ ਘਰਾਂ ਦੇ ਵਿੱਚ ਵਾਟਰ ਸਪਲਾਈ ਦਾ ਕਨੈਕਸ਼ਨ ਨਹੀਂ, ਉਹਨਾਂ ਘਰਾਂ ਦੇ ਵਿੱਚ ਜਲਦ ਤੋਂ ਜਲਦ ਵਾਟਰ ਸਪਲਾਈ ਦਾ ਕਨੈਕਸ਼ਨ ਦੇ ਦਿੱਤਾ ਜਾਵੇ।
ਵੱਲ ਬਣਾਈ ਹੈਗੀ ਆ ਇਹਨਾਂ ਅ, ਮਤਲਬ ਵੀ ਆਪਣੇ ਪਿੰਡ ਦੀ ਪੰਚਾਇਤੀ ਜ਼ਮੀਨ ਜਿੱਥੇ ਟੈਂਕੀ ਲੱਗੀ ਆ, ਉਹਨਾਂ ਸਾਨੂੰ ਕੁਛ ਕੁਛ ਮਰਲੇ ਵਿੱਚੋਂ ਇੱਕ ਕਨਾਲ ਤੇ ਜਗ੍ਹਾ ਦਿੱਤੀ ਆ। ਉਹਦੇ ਵਿੱਚ ਅਸੀਂ ਨਾਨਕ ਬਗੀਚੀ ਦੇ ਵਿੱਚ ਤਕਰੀਬਨ ਤੇਈ ਕਿਸਮ ਦੇ ਬੂਟੇ ਲਾਏ ਆ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਆ। ਕੋਈ ਸ਼ੂਗਰ ਵਾਲੇ ਆ, ਕੋਈ ਮੈਡੀਕਲ ਬੂਟੇ ਆ, ਕੋਈ ਫਰੂਟ ਟਰੀ ਨੇ, ਕੋਈ ਛਾਂਦਾਰ ਬੂਟੇ ਆ, ਜਿਹੜੇ ਕਿ ਮਤਲਬ ਵੀ ਹਵਾਦਾਰ ਵਧੀਆ ਬੂਟੇ ਹੋਣਗੇ, ਜਿਹੜੇ ਮਤਲਬ ਵੀ ਅ, ਆਪਾਂ ਨੂੰ ਮਤਲਬ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਵ- ਵਧੀਆ ਸ- ਮਤਲਬ ਵੀ ਇਹਦੇ ਸਾਨੂੰ ਸਹੂਲਤਾਂ ਇਹ 'ਚੋਂ ਮਿਲ ਮਿਲੇਗੀ ਸਾਨੂੰ ਇਹਦੇ ਵਿੱਚੋਂ ਵੀ।
ਇਹ ਸਰ ਫਿਰ ਪਿੰਡਾਂ ਵਾਈਜ਼ ਲੱਗਦੀ ਆ ਕਿ ਜਾਂ ਕੋਈ ਇਹਦਾ ਕੀ
ਇਹ ਵੀ ਸਾਡਾ ਪ੍ਰੋਜੈਕਟ ਪਾਸ ਹੁੰਦਾ ਵਾ, ਉਹਦੇ ਵਿੱਚ ਜਿੰਨੀਆਂ ਨਾਨਕ ਬਗੀਚੀਆਂ ਪਾਸ ਹੋਈਆਂ ਵਾ, ਉਹ ਆਪਾਂ ਉਹ ਉਸ ਉਸ ਪਿੰਡ ਦੇ ਵਿੱਚ ਲਾਈਆਂ ਨੇ ਜਿ- ਜਿਹੜੇ ਪਿੰਡ ਦੀ ਨਾਨਕ ਬਗੀਚੀ ਪਾਸ ਹੋਈ ਹੁੰਦੀ ਆ।
ਕੀ ਰਿਕੁਆਇਰਮੈਂਟ ਹੁੰਦੀ ਹੈ ਜੀ?
ਕਿਉਂਕਿ ਇਹ ਇਹ ਪ੍ਰੋਜੈਕਟ ਜਿਹੜਾ ਵਾ ਨਰੇਗਾ ਦੇ ਤਹਿਤ ਲੱਗਣਾ ਵਾ, ਕਿ ਪਿੰਡ ਦੇ ਵਿੱਚੋਂ ਹੀ ਨਰੇਗਾ ਦੇ ਤਹਿਤ ਹੀ ਪਿੰਡ ਦੇ ਆਦਮੀ ਲੱਗਣੇ ਆ। ਹਾਂ, ਉਹ ਉਹ ਉੱਥੋਂ 'ਚ ਨਰੇਗਾ ਦਾ ਹੀ ਪ- ਪੈਸਾ ਖਰਚ ਹੋਣਾ ਵਾ। ਹਾਂ, ਅਤੇ ਉਹ ਉਹਦੇ ਹਿਸਾਬ ਨਾਲ ਇੱਕ ਸਾਲ ਦਾ ਹੀ ਸਕੀਮ ਹੈ ਸਾਡੀ ਇਹ ਵਾਲੀ ਜੀ।
ਹਰਦੀਪ ਸਿੰਘ, ਆਪ ਆਗੂ, ਪਿੰਡ ਬੁੱਲ੍ਹੋਵਾਲ। ਅੱਜ ਸਾਡੇ ਪਿੰਡ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ, chairman ਪੰਸਬ ਪੰਜਾਬ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਪਹੁੰਚੇ ਨੇ। ਉਹਨਾਂ ਨੇ ਸਾਡੇ ਪਿੰਡ ਵਾਟਰ ਸਪਲਾਈ ਤੇ ਜੋ ਨਾਨਕ ਬਗੀਚੀ ਜਿਹੜੀ ਲਗਾਈ ਗਈ, ਜਿਹਦੇ ਵਿੱਚ ਸਾਢੇ ਪੰਜ ਸੌ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਬੂਟੇ ਨੇ, ਉਹਦਾ ਉਹਨਾਂ ਨੇ ਉਦਘਾਟਨ ਕੀਤਾ ਵਾ। ਤੇ ਅ, ਹੋਰ ਵੀ ਉਹਨਾਂ ਨੇ ਪਿੰਡ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੀ ਸੁਣੀਆਂ ਨੇ ਪਬਲਿਕ 'ਚ ਬਹਿ ਕੇ, ਤੇ ਕਿਸੇ ਅ, ਮੁਲ- ਮੁਸ਼ਕਲਾਂ ਦਾ ਹੱਲ ਵੀ ਕੀਤਾ ਵਾ। ਤੇ ਇੱਕ ਹੋਰ ਸਾਡੇ ਪਿੰਡ ਦੀ ਪ੍ਰੋਬਲਮ ਸੀ ਕ੍ਰਿਸਚਨ ਭਰਾ- ਭਾਈਚਾਰੇ ਦੀ, ਉਹਨਾਂ ਨੂੰ ਇੱਕ ਪੁਲ ਦੀ ਡਿਮਾਂਡ ਸੀ ਕਾਫੀ ਚਿਰ ਤੋਂ। ਉਹਨਾਂ ਦੇ ਪੁਲ ਦਾ ਵੀ ਉਹਨਾਂ ਨੇ ਐਸ ਡੀ ਓ ਸਾਹਿਬ ਨੂੰ ਕਹਿ ਦਿੱਤਾ ਵੀ ਬਹੁਤ ਜਲਦ ਸ਼ੁਰੂ ਕਰਵਾ ਰਹੇ ਨੇ। ਤੇ ਮੈਂ ਪੰਨੂ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਰਹਿੰਦੇ ਕੰਮ ਵੀ ਉਹ ਵੀ ਸਾਡੇ ਪਿੰਡ ਦੇ ਜਲਦੀ ਤੋਂ ਜਲਦੀ ਉਹ ਸ਼ੁਰੂ ਕਰਵਾ ਦੇਣ।
ਮੈਂ ਹਰਪਾਲ ਸਿੰਘ ਬਾਠ, ਪਿੰਡ ਬੁੱਲ੍ਹੋਵਾਲ ਦਾ ਆਮ ਪਾਰਟੀ ਦਾ ਆਗੂ। ਸਾਡੇ ਪਿੰਡ ਅੱਜ ਸਰਦਾਰ ਬਲਵੀਰ ਸਿੰਘ ਪੰਨੂ, chairman ਪੰਸਬ ਪੰਜਾਬ, ਜੋ ਕਿ ਨਾਨਕ ਬਗੀਚੀ ਦਾ ਅੱਜ ਉਦਘਾਟਨ ਕੀਤਾ, ਲਗਾਈ ਆ। ਬਾਕੀ ਪਿੰਡ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਮੌਕੇ 'ਤੇ ਹੱਲ ਕੀਤਾ। ਅਫਸਰਾਂ ਨੂੰ ਫੋਨ ਲਾ ਕੇ ਜੋ ਵੀ ਸਾਡੇ ਪਿੰਡ ਦੀ ਮੁਸ਼ਕਲ ਸੀ, ਮੌਕੇ 'ਤੇ ਹੱਲ ਕਰਵਾਈ ਗਈ।